ਸਰ, ਕੀ ਕੰਮ ਕਰਦੇ? ਡਰੱਗ ਇੰਸਪੈਕਟਰ ਸੀ, ਕੀ ਨਾਮ ਸੀ ਉਹਨਾਂ ਦੇ, ਕਿੱਥੇ ਤੈਨਾਤ ਸੀ, ਕੀ ਨਾਮ ਸੀ?
ਉਹ ਸ਼ੀਸ਼ਮ ਕੁਮਾਰ ਮਿੱਤਲ ਡਰੱਗ ਇੰਸਪੈਕਟਰ ਨੇ, ਪ੍ਰੈਜ਼ੈਂਟਲੀ ਪੋਸਟਿੰਗ ਇਹਦੀ ਫਾਜ਼ਿਲਕਾ ਹੈ। ਇਹਦੇ ਖਿਲਾਫ ਇੱਕ ਕੇਸ ਰਜਿਸਟਰ ਕੀਤਾ ਗਿਆ ਐਸਟੀਐਫ ਮੋਹਾਲੀ ਥਾਣੇ ਦੇ ਵਿੱਚ। ਇਸ ਮੁਕੱਦਮੇ ਦੇ ਵਿੱਚ ਮੇਨ ਚੀਜ਼ ਇਹੀ ਹੈ ਕਿ ਇਸ ਦੇ ਡਰੱਗ ਸਮਗਲਰਾਂ ਨਾਲ ਸੰਪਰਕ ਅਤੇ ਇਸ ਵੱਲੋਂ ਭਾਰੀ ਮਾਤਰਾ ਦੇ ਵਿੱਚ ਜਾਇਦਾਦ ਬਣਾਉਣ ਦਾ ਕੇਸ ਰਜਿਸਟਰ ਹੋਇਆ ਔਰ ਕੇਸ ਰਜਿਸਟਰ ਹੋਣ ਤੋਂ ਬਾਅਦ ਤੁਰੰਤ ਕਾਰਵਾਈ ਕਰਦੇ ਹੋਏ ਵੱਖ-ਵੱਖ ਪਾਰਟੀਆਂ ਬਣਾ ਕੇ ਇਸ ਦੇ ਆਪਦੇ ਰਿਹਾਇਸ਼ੀ ਗਣਪਤੀ ਦੇ ਵਿੱਚ ਇਹਦੀ ਕੋਠੀ ਹੈ ਉੱਥੇ, ਇਸ ਤੋਂ ਇਲਾਵਾ ਇਸ ਦਾ ਪੁਰਾਣਾ ਘਰ ਮੌੜ ਮੰਡੀ ਹੈ, ਇਸ ਦੇ ਇਨਲਾਜ਼ ਜਿਹੜੇ ਨੇ ਉਹ ਗਿੱਦੜਬਾਹੇ ਨੇ ਉਸ ਜਗ੍ਹਾ ਤੇ, ਔਰ ਚੰਡੀਗੜ੍ਹ ਤੇ ਹੋਰ ਵੀ ਕਈ ਜਗ੍ਹਾ ਦੇ ਉੱਤੇ ਅੱਡ ਅੱਡ ਪਾਰਟੀਆਂ ਵੱਲੋਂ ਰੇਡ ਕੀਤੇ ਗਏ ਤਾਂ ਜੋ ਸਾਰੇ ਡਾਕੂਮੈਂਟਸ ਵਗੈਰਾ, ਸੰਬੰਧਿਤ ਦਸਤਾਵੇਜ਼ ਜਾਂ ਹੋਰ ਕੋਈ ਇਲੀਗਲ ਚੀਜ਼ ਦੀ ਬਰਾਮਦਗੀ ਹੋ ਸਕੇ। ਔਰ ਇਸ ਦੌਰਾਨ ਜੋ ਰਿਕਾਰਡ ਹਾਸਲ ਕੀਤਾ ਗਿਆ ਹੈ, ਉਸ ਤੋਂ ਮੁੱਢਲੇ ਤੌਰ ਤੇ ਇੰਨਾ ਹੀ ਪਤਾ ਲੱਗਾ ਵੀ ਇਸਨੇ ਕਰੋੜਾਂ ਦੀ ਗਿਣਤੀ ਦੇ ਵਿੱਚ ਜਿਹੜੇ ਹੈਗੇ ਆ ਬੈਂਕਾਂ ਦੇ ਵਿੱਚ ਪੈਸੇ ਜਮ੍ਹਾਂ ਕਰਵਾਏ ਨੇ ਆਪਦੇ ਬੱਚਿਆਂ ਦੇ ਨਾਂ ਤੇ ਜਾਂ ਆਪਦੇ ਰਿਸ਼ਤੇਦਾਰਾਂ ਦੇ ਨਾਂ ਤੇ। ਤੇ ਇਸ ਤੋਂ ਇਲਾਵਾ ਕੁਝ ਪ੍ਰਾਪਰਟੀਆਂ ਨੇ, ਉਹਨਾਂ ਬਾਰੇ ਵੀ ਵੈਰੀਫਾਈ ਕੀਤਾ ਜਾ ਰਿਹਾ ਹੈ। ਇਹਨਾਂ ਦੇ ਬੈਂਕਾਂ ਦੇ ਜਿਹੜੇ ਹੈਗੇ ਸੀਗੇ, ਉਹ ਸਾਰੇ ਸੀਜ਼ ਕਰ ਦਿੱਤੇ ਗਏ ਨੇ ਅਕਾਊਂਟਸ ਵਗੈਰਾ, ਤੇ ਹੁਣ ਉਹਨਾਂ ਦੀ ਵੈਰੀਫਿਕੇਸ਼ਨ ਕੀਤੀ ਜਾ ਰਹੀ ਹੈ। ਇਸ ਨੂੰ ਇਸ ਮੁਕੱਦਮੇ ਦੀ ਤਫਤੀਸ਼ ਵਿੱਚ ਸ਼ਾਮਲ ਹੋਣ ਵਾਸਤੇ ਸੋਮਵਾਰ ਦਾ ਸਮਾਂ ਦਿੱਤਾ ਗਿਆ ਬਾਰਾਂ ਤਰੀਕ ਨੂੰ, ਇਹ ਜਾ ਕੇ ਆਪਦਾ ਪੱਖ ਦੱਸੂਗਾ ਔਰ ਫਰਦਰ ਇਨਵੈਸਟੀਗੇਸ਼ਨ ਦੌਰਾਨ ਕਈ ਹੋਰ ਤੱਥ ਸਾਹਮਣੇ ਆਉਣ ਦੀ ਸੰਭਾਵਨਾ ਹੈ, ਕਿਉਂਕਿ ਇਸ ਦੀਆਂ ਪ੍ਰਾਪਰਟੀਆਂ ਕਈ ਜਗ੍ਹਾ ਤੇ ਹੋਰ ਹੋਣ ਬਾਰੇ ਵੀ ਪਤਾ ਲੱਗਾ।
ਕਿੰਨੀ ਕੁ ਦੀ ਜਿਹੜੀ ਸੀ ਪੈਸੇ ਦੀ ਗੱਲ ਕਰੀਏ, ਐਫ ਡੀ ਕਿੰਨੀ ਕੁ ਦੀ ਹੁੰਦੀਆਂ ਨੇ?
ਇਹ ਐਗਜ਼ੈਕਟ ਫਿਗਰ ਤਾਂ ਨਹੀਂ ਅਜੇ ਮੈਂ ਕਹਿ ਸਕਦਾ, ਬਟ ਇਹਨਾਂ ਦੀ ਗਿਣਤੀ ਕਰੋੜਾਂ ਦੇ ਹਿਸਾਬ ਨਾਲ ਹੋਈ।
ਕੋਈ ਰਿਸ਼ਤੇਦਾਰਾਂ ਦੇ ਨਾਮ ਤੇ ਸੀ ਜਾਂ ਬੱਚਿਆਂ ਦੇ ਨਾਮ ਤੇ, ਪਤਾ ਨਹੀਂ ਕਿੰਨਾ ਤੇ ਹੈ?
ਇਹ ਬੱਚਿਆਂ ਦੇ ਨਾਂ ਤੇ ਵੀ ਹੈ, ਰਿਸ਼ਤੇਦਾਰਾਂ ਦੇ ਨਾਂ ਤੇ ਵੀ, ਰਿਸ਼ਤੇ ਦੇ ਕਲੋਜ਼ ਰਿਲੇਟਿਵ।
ਮਿੰਦਾ ਫੈਮਿਲੀ ਦੇ ਨਾਂ ਤੇ?
ਹਾਂਜੀ।
ਇਨਲਾਜ ਫੈਮਿਲੀ ਦੇ ਨਾਂ ਤੇ ਹੈ ਜੀ ਜ਼ਿਆਦਾ?
ਇਨਲਾਜ਼ ਦੇ ਨਾਂ ਤੇ ਵੀ ਹੈ, ਕੁਛ ਆਪਦੇ ਪਰਿਵਾਰ ਦੇ ਮੈਂਬਰਾਂ ਦੇ ਨਾਂ ਤੇ ਵੀ ਹੈ।
ਉਸ ਜੇ ਆਪਾਂ ਗੱਲ ਕਰੀਏ ਇਹਨਾਂ ਦੀ ਬਾਹਰ ਫੈਕਟਰੀ ਫੁਕਟਰੀ ਦਾ ਕਿਸ ਤਰ੍ਹਾਂ ਦੀ ਹੈ ਸਾਹਮਣੇ ਪਤਾ ਲੱਗਿਆ
ਨਹੀਂ, ਅਜੇ ਦੇਖੋ ਹੁਣ ਮੁਕੱਦਮਾ ਰਜਿਸਟਰ ਹੋਇਆ, ਅਜੇ ਮੁੱਢਲੀ ਤਫਤੀਸ਼ ਆ, ਉਹ ਫੈਕਟਰੀਜ਼ ਬਾਰੇ ਜਾਂ ਕੋਈ ਵੀ ਚੀਜ਼ ਸਾਹਮਣੇ ਆਉਂਦੀ ਹੈ, ਉਹ ਸਾਰਾ ਵੈਰੀਫਾਈ ਕੀਤਾ ਜਾਊਗਾ ਔਰ ਬੜੀ ਟੈਕਨੀਕਲ ਵੇ ਦੇ ਨਾਲ ਸਾਰਾ ਕੁਝ ਕੀਤਾ ਜਾ ਰਿਹਾ।
ਇਹ ਹੁਣ ਕਿੱਥੇ ਤੈਨਾਤ ਸੀ ਗੱਲ ਕਰੀਏ?
ਫਾਜ਼ਿਲਕਾ ਜੀ।
ਤੇ ਹੁਣ ਜੇ ਮੰਨ ਲਓ ਇਹ ਬਾਰਾਂ ਤਰੀਕ ਨੂੰ ਨਹੀਂ ਉੱਥੇ ਆਉਂਦਾ, ਫਿਰ ਅਗਲੀ ਕਾਰਵਾਈ ਕਿਸ ਤਰ੍ਹਾਂ ਦੀ?
ਨਹੀਂ, ਉਹ ਉਸ ਨੂੰ ਜੋ ਲੀਗਲ ਪ੍ਰੋਵੀਜ਼ਨ ਹੈਗੇ ਸਾਰੇ ਅਡਾਪਟ ਕੀਤੇ ਜਾਣਗੇ।
ਇਹਦੇ ਲਿੰਕ ਕਿਹੜੇ ਆਪ ਕਿਹੜੇ ਜਿਹੇ ਬੰਦੇ ਦੇ ਨਾਲ ਸੀ ਗੱਲ ਕਰੀਏ?
ਨਹੀਂ, ਇਸ ਦੇ ਕੁਝ ਜਿਹੜੇ ਹੈਗੇ ਆ ਨਸ਼ੇ ਨਾਲ ਰਿਲੇਟਡ ਬੰਦੇ ਹੈਗੇ ਆ, ਉਹਨਾਂ ਨਾਲ ਕੁਝ ਲਿੰਕਸ ਬਾਰੇ ਪਤਾ ਲੱਗਾ ਹੈ, ਜਿਸ ਨੂੰ ਜਿਹੜਾ ਹੈ ਟੈਕਨੀਕਲ ਵੇ ਦੇ ਨਾਲ ਪ੍ਰੂਵ ਕੀਤਾ ਜਾ ਰਿਹਾ।
ਨਸ਼ਾ ਕਿਸ ਤਰ੍ਹਾਂ ਦਾ ਗੱਲ ਕਰੀਏ, ਕੋਈ ਮੈਡੀਕਲ ਨਸ਼ਾ ਸੀ ਜਾਂ
ਮੈਡੀਕਲ ਨਸ਼ੇ ਹੈ।
ਸਰ, ਹੋਰ ਵੀ ਬੰਦੇ ਇਨਵੋਲਵ ਹੈ ਇਸ 'ਚ?
ਉਹ ਇਨਵੈਸਟੀਗੇਸ਼ਨ ਦਾ ਪਾਰਟ ਹੈ, ਹੋ ਸਕਦਾ ਹੈ ਲਿਸਟ ਬਹੁਤ ਲੰਮੀ ਹੋ ਜਾਏ।
ਬਹੁਤ।